ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ YouTube channel Dandiwal ਚੁਰਾਨਵੇਂ ਚੁਤਾਲੀ ਤੇ। ਆਪਾਂ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਅੱਜ ਦੀ ਵੀਡੀਓ ਆਪਾਂ ਬਹੁਤ ਹੀ ਖਾਸ ਵੀਡੀਓ ਲੈ ਕੇ ਆਏ ਹਾਂ ਜੀ। ਮੇਰੇ ਲਈ ਤਾਂ ਬਹੁਤ ਖਾਸ ਹੈ ਹਨਾ, ਕਿਉਂਕਿ ਮੈਂ ਇਸ ਚੀਜ਼ ਨੂੰ ਨੋਟ ਕਰਿਆ ਹਨਾ, ਆਪਣੇ ਆਲੇ ਦੁਆਲੇ ਜਿਹੜਾ ਮੈਂ ਇਸ ਚੀਜ਼ ਨੂੰ ਵੇਖਿਆ ਤੇ ਜਿਹੜਾ ਕਿ ਬਹੁਤ ਗਲਤ ਹੋ ਰਿਹਾ ਜੀ ਹਨਾ। ਤੇ ਕੀ ਗਲਤ ਹੋ ਰਿਹਾ ਉਹ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਜੂਗਾ। ਤੇ ਜੇਕਰ ਤੁਸੀਂ ਮੇਰੇ ਨਾਲ ਥੋੜ੍ਹੇ ਜਿਹੇ ਵੀ ਸਹਿਮਤ ਹੋਏ ਤਾਂ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਸ਼ੇਅਰ ਕਰਿਓ ਜੀ, ਤੇ ਤਾਂ ਕਿ ਜੋ ਵੀ ਇਹ ਗਲਤੀ ਕਰਦਾ ਹਨਾ ਉਹ ਨਾ ਕਰੇ। ਬਾਕੀ ਵੈਸੇ ਤਾਂ ਮੇਰੇ ਤੋਂ ਬਹੁਤ ਹੀ ਸਿਆਣੇ ਤੇ ਸੱਚੇ ਸੁੱਚੇ ਜਿਹੜੇ ਨੇ ਬੰਦੇ ਹਨਾ ਬਹੁਤ ਜ਼ਿਆਦਾ ਬੈਠੇ ਨੇ, ਬਹੁਤ ਸਿਆਣੇ ਨੇ, ਆਪਾਂ ਤੋਂ ਸੀਨੀਅਰ ਨੇਗੇ, ਪਰ ਜਿੰਨੀ ਕੁ ਨੌਲੇਜ ਆਪਾਂ ਨੂੰ ਹੁੰਦੀ ਆ ਹਨਾ ਉਨੀ ਕੁ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਆ ਤੇ ਕਰਨੀ ਵੀ ਚਾਹੀਦੀ ਹੈ ਜੀ ਹਨਾ। ਹਰ ਇੱਕ ਦੇ ਆਪਣੇ ਵਿਚਾਰ ਹੁੰਦੇ ਨੇ, ਹਰ ਇੱਕ ਦੀ ਆਪਣੀ ਇੱਛਾ ਹੁੰਦੀ ਹੈ ਤੇ ਉਹੀ ਆਪਣੇ ਵਿਚਾਰ ਮੈਂ ਤੁਹਾਡੇ ਨਾਲ ਸਹਿਮਤ ਕਰ ਰਹੀ ਹਾਂ। ਤੇ ਅੱਜ ਦਾ ਜਿਹੜਾ ਗਾ ਵਿਸ਼ਾ ਜੀ ਬਹੁਤ ਹੀ ਖਾਸ ਹੈ, ਆਪਣੇ ਸਿਰ ਦੇ ਵਾਲਾਂ ਨੂੰ ਲੈ ਕੇ ਹੈ। ਤੇ ਸਿਰ ਦੇ ਵਾਲਾਂ ਦੀ ਜਿਹੜੀ ਅਹਿਮੀਅਤ ਆਪਣੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਖਾਸ ਹੈ ਜੀ। ਤੇ ਸਾਰਿਆਂ ਨੂੰ ਜਿਹੜਾ ਗਾ ਆਪਣੇ ਕੇਸਾਂ ਦਾ ਬਹੁਤ ਹੀ ਸਤਿਕਾਰ ਕਰਨਾ ਚਾਹੀਦਾ ਹੈ ਨਾ, ਹਰ ਇੱਕ ਭੈਣ ਭਰਾ ਲਈ ਇਹ ਬਹੁਤ ਜ਼ਰੂਰੀ ਆ। ਪਰ ਅਫਸੋਸ ਦੀ ਗੱਲ ਅੱਜ ਕੱਲ੍ਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਫੇਰੀ ਵਾਲੇ ਜਿਹੜੇ ਨੇ ਜ਼ਿਆਦਾ ਚੱਲ ਰਹੇ ਨੇ ਹਨਾ। ਵਾਲਾਂ ਵੱਟੇ ਭਾਂਡੇ ਲੈ ਲਓ, ਵਾਲਾਂ ਵੱਟੇ ਜਿਹੜਾ ਗਾ ਹਨਾ ਰੁਪਈਏ ਲੈ ਲਓ, ਇਹ ਬਹੁਤ ਗਲਤ ਗੱਲ ਚੱਲ ਰਹੀ ਹੈ ਜੀ। ਤੇ ਸਿੱਖ ਇਤਿਹਾਸ ਦੇ ਵਿੱਚ ਆਪਣੇ ਗੁਰੂਆਂ ਨੇ ਹਨਾ ਆਪਣੇ ਵਾਲਾਂ ਦੇ ਲਈ ਆਪਣੇ ਗਲ ਤੱਕ ਕਤਲ ਕਰਵਾ ਦਿੱਤੇ ਨੇ ਹਨਾ, ਤੇ ਆਪਣੇ ਸਿਰ ਤੱਕ ਲਹਾ ਦਿੱਤੇ ਨੇਗੇ। ਪਰ ਆਪਾਂ ਅੱਜ ਉਹਨਾਂ ਦੀ ਹਨਾ ਜਿਹੜੀ ਕੁਰਬਾਨੀ ਆ ਉਹ ਭੁੱਲ ਚੁੱਕੇ ਹਾਂ ਜੀ ਕਿਤੇ ਨਾ ਕਿਤੇ। ਤੇ ਬਟ ਮੇਰੇ ਪਰਿਵਾਰ ਦੇ ਵਿੱਚ ਇਹੋ ਜਿਹਾ ਕੁਛ ਵੀ ਨਹੀਂ ਹੈਗਾ ਜੀ ਹਨਾ। ਜਿਹੜੀ ਚੀਜ਼ ਆ ਪਹਿਲਾਂ ਆਪਣੇ ਪਿੰ ਆਪਣੇ ਪਰਿਵਾਰ ਦੇ ਵਿੱਚ ਹੋਵੇ ਹਨਾ, ਉਹੀ ਚੀਜ਼ ਜਿਹੜੀ ਅੱਗੇ ਦੱਸਣੀ ਚਾਹੀਦੀ ਹੈ। ਤੇ ਮੈਂ ਆਪਣੇ ਪਰਿਵਾਰ ਦੇ ਮੁਤਾਬਕ ਦੱਸ ਰਹੀ ਹਾਂ ਜੀ ਹਨਾ। ਤੇ ਸਾਡੇ ਜਿਹੜੇ ਆ ਪਾਪਾ ਜੀ ਦਾ ਅੰਮ੍ਰਿਤ ਛਕਿਆ ਹੋਇਆ, ਉਹ ਸਾਨੂੰ ਵਾਲਾਂ ਦੀ ਬਿਲਕੁਲ ਵੀ ਅਣਗਹਿਲੀ ਨਹੀਂ ਕਰਨ ਦਿੰਦੇ ਜੀ। ਜੇਕਰ ਅਸੀਂ ਭੁੱਲ ਚੁੱਕ ਕੇ ਵਾਲ ਆ ਜਿਹੜੇ ਨੀਚੇ ਰੱਖ ਵੀ ਦਿੰਦੇ ਹਾਂ ਤਾਂ ਉਹ ਸਾਨੂੰ ਜਿਹੜਾ ਤੁਰੰਤ ਟੋਕ ਦਿੰਦੇ ਨੇ ਹਨਾ ਵੀ ਨਹੀਂ ਭਾਈ ਵਾਲ ਨਾ ਇਸ ਤਰ੍ਹਾਂ ਰੱਖੋ, ਤੇ ਉਹਨਾਂ ਨੂੰ ਤੁਰੰਤ ਜਿਹੜਾ ਅਸੀਂ ਚੁੱਲ੍ਹੇ ਦੇ ਵਿੱਚ ਲਗਾਉਂਦੇ ਹਾਂ ਜੀ। ਤੇ ਪਰ ਸਾਡੇ ਪਾਪਾ ਜੀ ਨੇ ਜਿਹੜੇ ਉਹਨਾਂ ਵਾਲਾਂ ਨੂੰ ਇਕੱਠੇ ਕਰ ਲੈਂਦੇ ਆ ਹਨਾ, ਲਿਫਾਫਾ ਲਾ ਕੇ ਰੱਖਦੇ ਆ ਆਪਣੇ ਕੋਲ ਤੇ ਉਹਦੇ ਵਿੱਚ ਉਹ ਪਾਈ ਜਾਂਦੇ ਰਹਿੰਦੇ ਹੈਗੇ।
ਅਤੇ ਲਿਫਾਫੇ ਦੇ ਵਿੱਚ ਪਾ ਲੈਂਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਇਕੱਠਿਆਂ ਨੂੰ ਜਿਹੜਾ ਗਾ ਹੈ ਨਾ ਵੀ ਆਪਾਂ ਕਹਿ ਸਕਦੇ ਵੀ ਸੰਸਕਾਰ ਹੈ ਜਿਹੜਾ ਉਹਨਾਂ ਦਾ ਕਰ ਦਿੱਤਾ ਜਾਂਦਾ ਹੈਗਾ। ਅਤੇ ਪਰ ਚੰਦ ਕੋ ਪੈਸਿਆਂ ਦੀ ਖਾਤਰ ਹੈ ਨਾ ਜੀ, ਕੁਛ ਕੁ ਭਾਂਡਿਆਂ ਦੀ ਖਾਤਰ ਆ ਜਿਹੜਾ ਆ, ਮੈਂ ਆਪਣੇ ਆਂਢ ਗੁਆਂਢ ਦੇ ਵਿੱਚ ਵੀ ਵੇਖਦੀ ਹਾਂ, ਆਮ ਜਿਹੜੇ ਨੇ ਬੁੜੀਆਂ ਹੈ ਨਾ, ਖਾਸ ਕਰ ਬੁੜੀਆਂ ਹੀ ਕਰ ਕਰਦੀਆਂ ਨੇ ਜੀ ਔਰਤਾਂ ਇਹ ਗਲਤੀ, ਅਤੇ ਵੀ ਇੰਨੇ 'ਚ ਭਾਈ ਭਾਂਡੇ ਬਣ ਜਾਂਦੇ ਆ। ਮੈਂ ਕਈ ਬੁੜੀਆਂ ਤੋਂ ਆਪਣੇ ਮੂੰਹੋਂ ਵੀ ਸੁਣਿਆ ਗਾ। ਅਤੇ ਜੇ ਉਹਨਾਂ ਨੂੰ ਆਪਾਂ ਕਈ ਵਾਰ ਕਹਿ ਵੀ ਦਿੰਦੇ ਹਾਂ ਵੀ ਭਾਂ ਜਿਹੜੇ ਵਾਲ ਨਹੀਂ ਵੇਚਣੇ ਚਾਹੀਦੇ, ਅੱਗੋਂ ਉਹਨਾਂ ਦਾ ਇਹੀ ਜਵਾਬ ਹੁੰਦਾ ਕਿ ਹੋਰ ਚੱਲ ਕੋਈ ਨਾ, ਕੁਛ ਨਹੀਂ ਹੁੰਦਾ, ਵੀ ਭਾਈ ਭਾਂਡੇ ਬਣ ਜਾਂਦੇ ਆ। ਦੇਖੋ ਜੀ, ਭਾਂਡੇ ਹੈ ਨਾ ਬਣ ਹੀ ਜਾਂਦੇ ਨੇ ਅਤੇ ਭਾਂਡਿਆਂ ਦੀ ਕੋਈ ਖਾਸ ਗੱਲ ਨਹੀਂ ਹੁੰਦੀ ਹੈ ਨਾ। ਜਦੋਂ ਆਪਾਂ ਸਾਰਾ ਦਿਨ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਤਾਂ ਆਪਣੀ ਲੋੜ ਹੈ ਜਿਹੜੀ ਆਪਾਂ ਪੂਰੀ ਕਰ ਸਕਦੇ ਹੈਗੇ। ਅਤੇ ਪਰ ਇਹਨਾਂ ਕੇਸਾਂ ਨਾਲ ਆਪਣੀ ਲੋੜ ਪੂਰੀ ਕਰਨੀ ਮੈਨੂੰ ਨਹੀਂ ਸਹੀ ਲੱਗਦੀ ਹੈਗੀ ਗੀ। ਅਤੇ ਕਿਉਂਕਿ ਆਪਾਂ ਚੰਦ ਕੁ ਪੈਸਿਆਂ ਦੀ ਖਾਤਰ ਜਿਹੜਾ ਗਾ ਆਪਣੇ ਗੁਰੂਆਂ ਦੀ ਕੁਰਬਾਨੀ ਭੁੱਲ ਰਹੇ ਹਾਂ ਹੈ ਨਾ ਜੀ, ਆਪਣੇ ਗੁਰੂਆਂ ਨੇ ਸਿਰ ਕਟਾਏ ਭੁੱਲ ਰਹੇ ਹੈਗੇ। ਅਤੇ ਇਹ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਹੈ ਜੀ, ਅਤੇ ਮੈਨੂੰ ਜਿਹੜੀ ਇਹ ਬਹੁਤ ਹੀ ਮੁੱਦਾ ਲੱਗਿਆ, ਕਿਉਂਕਿ ਗਲਤ ਗੱਲ ਹੈ ਜੀ ਹੈ ਨਾ ਵੀ ਇਸ ਤਰ੍ਹਾਂ ਆਪਣੇ ਵਾਲ ਵੇਚਣੇ। ਹਾਲਾਂਕਿ ਪਿੰਡ ਦੇ ਵਿੱਚ ਮੇਰੀ ਤਾਂ ਇੱਥੋਂ ਤੱਕ ਸੋਚ ਹੈ ਵੀ ਪਿੰਡ ਦੇ ਵਿੱਚ ਹੈ ਨਾ ਏਕਾ ਹੋਣਾ ਚਾਹੀਦਾ, ਕੋਈ ਵੀ ਅਜਿਹਾ ਫੇਰੀ ਵਾਲਾ ਆਉਂਦਾ ਤਾਂ ਉਹਨੂੰ ਰੋਕ ਦੇਣਾ ਚਾਹੀਦਾ ਗਾ। ਅਤੇ ਨਹੀਂ ਜੀ, ਅਜਿਹਾ ਨਹੀਂ ਕਰਨਾ ਚਾਹੀਦਾ। ਕਦੇ ਵੀ ਆਪਣੇ ਕੇਸ ਆ ਜਿਹੜੇ ਕਿਸੇ ਫੇਰੀ ਵਾਲੇ ਨੂੰ ਨਾ ਵੇਚੋ, ਸਗੋਂ ਉਹਨਾਂ ਦਾ ਜਿਹੜਾ ਗਾ ਸਤਿਕਾਰ ਰੱਖੋ ਹੈ ਨਾ, ਉਹਨਾਂ ਨੂੰ ਇੱਕ ਜਗ੍ਹਾ 'ਤੇ ਰੱਖੋ। ਜੇ ਨਹੀਂ ਜਗ੍ਹਾ 'ਤੇ ਰੱਖਣੀ ਤਾਂ ਰੋਜ਼ਾਨਾ ਵੀ ਤੁਸੀਂ ਚੁੱਲ੍ਹੇ ਦੇ ਵਿੱਚ ਲਗਾ ਸਕਦੇ ਹੋ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਅਤੇ ਪਰ ਜਿਹੜਾ ਗਾ ਇਸ ਤਰ੍ਹਾਂ ਵੇਚੋ ਨਾ, ਮੇਰੀ ਤਾਂ ਇਹੀ ਹੈ ਨਾ ਤੁਹਾਨੂੰ ਰਿਕੁਐਸਟ ਆ ਭੈਣਾਂ ਨੂੰ ਵੀ ਪਲੀਜ਼ ਆਪਣੇ ਜਿਹੜੇ ਵਾਲਾਂ ਦਾ ਸਤਿਕਾਰ ਕਰੋ ਜੀ। ਅਤੇ ਕਦੇ ਵੀ ਹੈ ਨਾ ਕੁਛ ਕੁ ਪੈ ਪੈਸਿਆਂ ਦੇ ਕੁਛ ਕਦੇ ਵੀ ਕੁਛ ਕੁ ਪੈਸਿਆਂ ਦੀ ਖਾਤਰ ਜਿਹੜੀ ਆ ਆਪਣੇ ਗੁਰੂਆਂ ਦੀ ਕੁਰਬਾਨੀ ਨਹੀਂ ਭੁੱਲਣੀ ਚਾਹੀਦੀ। ਅਤੇ ਬਾਕੀ ਜਿੰਨਾ ਕੁ ਆਪਣੇ ਹੈ ਨਾ ਵੀ ਸਾਰੇ ਹੁੰਦਾ ਉਨਾ ਕੁ ਤਾਂ ਕਰੋ ਜੀ ਹੈ ਨਾ, ਤਾਂ ਕਿ ਜਿਹੜਾ ਗਾ ਆਪਾਂ ਨੂੰ ਆਪਾਂ ਆਪਣੇ ਬੱਚਿਆਂ ਨੂੰ ਕੁਛ ਇਤਿਹਾਸ ਇਤਿਹਾਸ ਆ ਜਿਹੜਾ ਦੱਸ ਸਕੀਏ ਵੀ ਹਾਂ ਪੁੱਤ, ਇਹ ਅਸੀਂ ਇਸ ਤਰ੍ਹਾਂ ਨਹੀਂ ਕਰਦੇ ਗੇ। ਅਤੇ ਮੇਰੇ ਬੇਟੇ ਨੇ ਜੀ ਕੇਸ ਰੱਖਿਆ, ਉਹਦੇ ਵੀ ਜੂੜਾ ਗਾ। ਅਤੇ ਆਪਾਂ ਨੂੰ ਸ਼ੁਰੂ ਦੇ ਵਿੱਚ ਮੈਨੂੰ ਵੀ ਸੀਗਾ ਵੀ ਮੈਂ ਵੀ ਆਪਣੇ ਪੁੱਤਰ ਦੇ ਜਿਹੜਾ ਜੂੜਾ ਰੱਖਾਂ, ਪਰ ਨਹੀਂ ਜੀ, ਮੈਂ ਨਹੀਂ ਰੱਖਿਆ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਡਰ ਸੀਗਾ ਵੀ ਬੱਚੇ ਜਦੋਂ ਵੱਡੇ ਹੋ ਜਾਂਦੇ ਆ ਤਾਂ ਉਹ ਕਟਾ ਦਿੰਦੇ ਆ ਹੈ ਨਾ, ਵੀ ਉਹ ਉਸ ਤੋਂ ਵੀ ਵੱਡਾ ਪਾਪ ਹੈ। ਜਦੋਂ ਬੱਚੇ ਵਾਲ ਕਟਾ ਦਿੰਦੇ ਆ ਜੀ ਹੈ ਨਾ, ਪਹਿਲਾਂ ਰੱਖ ਲੈਂਦੇ ਆ, ਉਸ ਤੋਂ ਬਾਅਦ ਕਟਾ ਦਿੰਦੇ ਆ, ਉਹ ਉਸ ਤੋਂ ਵੀ ਵੱਡਾ ਪਾਪ ਹੈ ਜੀ। ਪਤਾ ਨਹੀਂ ਕੀ ਹੋਇਆ ਬੱਚਿਆਂ ਨੂੰ ਅੱਜ ਕੱਲ੍ਹ ਦਿਆਂ ਨੂੰ। ਅਤੇ ਪਰ ਹੁਣ ਤਾਂ ਦੁਬਾਰੇ ਜਿਹੜਾ ਗਾ ਵਾਹਿਗੁਰੂ ਨੇ ਕਿਰ ਕਿਰਪਾ ਕਰੀ ਹੋਈ ਹੈ ਲੋਕਾਂ ਦੇ ਉੱਪਰ, ਪਰਮਾਤਮਾ ਦੀ ਜਿਹੜੀ ਹੈ ਦੁਬਾਰੇ ਕਿਰਪਾ ਹੋਈ ਹੈਗੀ ਵੀ ਦੁਨੀਆ ਦੇ ਉੱਪਰ ਪੱਗ ਦਾ ਜਿਹੜਾ ਟਰੈਂਡ ਹੈਗਾ ਦੁਬਾਰੇ ਆਇਆ ਗਾ।
ਅਤੇ ਇਸੇ ਤਰ੍ਹਾਂ ਜਿਹੜਾ ਮੈਨੂੰ ਜੂੜੇ ਦਾ ਮਨ ਦੇ ਵਿੱਚ ਸੀਗਾ ਵੀ ਮੈਂ ਜੂੜਾ ਰੱਖਾਂ, ਅਤੇ ਪਰ ਕਿਤੇ ਨਾ ਕਿਤੇ ਮੇਰੇ ਡਰ ਸੀਗਾ ਮਨ ਦੇ ਵਿੱਚ ਅਤੇ ਮੈਂ ਜੂੜਾ ਨਹੀਂ ਰੱਖਿਆ। ਪਰ ਖੁਸ਼ੀ ਦੀ ਗੱਲ ਇਹ ਹੈ ਜੀ, ਪਰਮਾਤਮਾ ਨੇ ਮੇਰੇ ਦਿਲ ਦੀ ਸੁਣੀ ਹੈ ਨਾ, ਮੇਰੇ 'ਤੇ ਮਿਹਰ ਕਰੀ, ਮੇਰੇ ਬੱਚੇ ਦੇ ਉੱਪਰ ਮਿਹਰ ਕਰੀ ਪਰਮਾਤਮਾ ਨੇ। ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇੱਛਾ ਜਾਗੀ ਵੀ ਮੈਂ ਜਿਹੜਾ ਗਾ ਜੂੜਾ ਰੱਖਾਂ। ਮੈਂ ਉਹਨੂੰ ਬਹੁਤ ਕਿਹਾ, ਮੈਂ ਇੱਕੋ ਹੀ ਗੱਲ ਕਹੀ ਸੀ, ਪੁੱਤ ਅੱਜ ਤਾਂ ਤੁਸੀਂ ਰੱਖ ਰਹੇ ਹੋ, ਕੱਲ੍ਹ ਨੂੰ ਕਟਾਓਗੇ, ਉਹ ਗੱਲ ਗਲਤ ਹੈ ਹੈ ਨਾ। ਅਤੇ ਚਲੋ ਜੀ ਅੱਗੇ ਹੈ ਨਾ ਆਪਾਂ ਨਹੀਂ ਕਹਿੰਦੇ ਵੀ ਮੇਰਾ ਬੱਚਾ ਪੱਕਾ ਹੀ ਰੱਖੂ ਜੂੜਾ, ਅਤੇ ਪਰ ਉਹ ਜਦੋਂ ਆਪਾਂ ਉਹਦੇ ਸਾਹਮਣੇ ਆਪਣੇ ਵਾਲਾਂ ਦਾ ਜਿਹੜਾ ਗਾ ਸਤਿਕਾਰ ਕਰਾਂਗੇ ਹੈ ਨਾ, ਉਹਦੇ ਸਾਹਮਣੇ ਜਿਹੜਾ ਗਾ ਵੀ ਉਹਨਾਂ ਉਹਨੂੰ ਦੱਸਾਂਗੇ ਵੀ ਪੁੱਤ ਵਾਲ ਐਵੇਂ ਨਹੀਂ ਰੱਖੀਦੇ ਹੁੰਦੇ ਜਾਂ ਆਪਣੇ ਗੁਰੂਆਂ ਨੇ ਇਹ ਕੁਰਬਾਨੀਆਂ ਕੀਤੀਆਂ ਨੇ, ਤਾਂ ਮੈਂ ਨਹੀਂ ਕਹਿੰਦੀ ਵੀ ਬੱਚਾ ਕਦੇ ਵੀ ਇਹ ਗਲਤੀ ਕਰੂਗਾ। ਅਤੇ ਬਾਕੀ ਜੋ ਕਰਨਾ ਜੀ ਪਰਮਾਤਮਾ ਨੇ ਕਰਨਾ। ਮੈਂ ਤਾਂ ਪਰਮਾਤਮਾ ਅੱਗੇ ਇੱਕੋ ਅਰਦਾਸ ਕਰਦੀ ਹਾਂ ਵੀ ਹੇ ਵਾਹਿਗੁਰੂ, ਹੇ ਪਰਮਾਤਮਾ, ਤੁਸੀਂ ਬੱਚੇ ਦੇ ਕੇਸ, ਉਹਦੇ ਮਨ ਦੇ ਵਿੱਚ ਭਾਵਨਾ ਜਾਗੀ ਹੈ, ਰੱਖੇ ਨੇ ਹੈ ਨਾ, ਤਾਂ ਪਲੀਜ਼ ਜਿਹੜਾ ਗਾ ਪਰਮਾਤਮਾ ਇਸੇ ਤਰ੍ਹਾਂ ਜਿਹੜਾ ਗਾ ਆਪਣੇ ਬੱਚੇ ਦੇ ਉੱਪਰ ਆਪਣੀ ਮਿਹਰ ਰੱਖਿਓ। ਅਤੇ ਬਾਕੀ ਆਪਣੇ ਬੱਚਿਆਂ ਦੇ ਕੇਸ ਵੀ ਰੱਖਣੇ ਜ਼ਰੂਰੀ ਹੈ ਜੀ। ਅਤੇ ਤੁਸੀਂ ਵੀ ਜਿਹੜਾ ਗਾ ਜਿੰਨਾ ਕੁ ਹੋ ਸਕੇ ਹੈ ਨਾ ਆਪਣੇ ਬੱਚਿਆਂ ਦੇ ਕੇਸ ਵੱਧ ਤੋਂ ਵੱਧ ਰੱਖੋ, ਉਹਨਾਂ ਦੇ ਦਸਤਾਰ ਬੰਨੋ ਹੈ ਨਾ, ਉਹਨਾਂ ਦੇ ਪਟਕੇ ਬੰਨੋ, ਬਹੁਤ ਸੋਹਣੇ ਲੱਗਦੇ ਨੇ। ਅਤੇ ਸਾਡੇ ਘਰ ਦੇ ਵਿੱਚ ਦੋ ਬੇਟੇ ਆ, ਦੋਨਾਂ ਦੇ ਜੂੜੇ ਰੱਖੇ ਆ ਜੀ ਅਸੀਂ, ਸਾਡੇ ਪਾਪਾ ਜੀ ਨੇ ਕਹਿ ਕੇ ਰਖਵਾਏ ਨੇ। ਅਤੇ ਬਾਕੀ ਬਹੁਤ ਵਧੀਆ ਲੱਗਦਾ ਜੀ ਹੈ ਨਾ ਜਦੋਂ ਬੱਚਿਆਂ ਦੇ ਦਸਤਾਰ ਆ ਜਿਹੜੀ ਸਜੀ ਹੁੰਦੀ ਹੈਗੀ। ਬਾਕੀ ਮੈਨੂੰ ਤਾਂ ਜੀ ਇਹ ਵੀਡੀਓ ਬਹੁਤ ਹੀ ਇੰਪੋਰਟੈਂਟ ਲੱਗੀ, ਕਿਉਂਕਿ ਆਪਣੇ ਕੇਸਾਂ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ ਹੈ ਨਾ, ਜਿਹਦੇ ਖਾਤਰ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਨੇ। ਅਤੇ ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਅਤੇ ਪਲੀਜ਼ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਕਿਉਂਕਿ ਸ਼ੇਅਰ ਕਰਨੀ ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜੇ ਪਿੰਡਾਂ ਵਾਲੀਆਂ ਭੈਣਾਂ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਅਤੇ ਕੇਸਾਂ ਨੂੰ ਆ ਜਿਹੜਾ ਇਸ ਤਰ੍ਹਾਂ ਨਾ ਵੇਚਣ ਜੀ, ਬੇਕਦਰੀ ਹੁੰਦੀ ਹੈ। ਉਹ ਕੇਸਾਂ ਨੂੰ ਢੇਰੀ ਲਗਾ ਹੈ ਨਾ ਐਵੇਂ ਸੁੱਟ ਦਿੰਦੇ ਨੇ, ਬਹੁਤ ਬੇਕਦਰੀ ਹੁੰਦੀ ਹੈ ਜੀ। ਪਲੀਜ਼ ਰਿਕੁਐਸਟ ਹੈ, ਜਿਹੜੀਆਂ ਵੀ ਭੈਣਾਂ ਮੇਰੀ ਵੀਡੀਓ ਸੁਣ ਰਹੀਆਂ ਨੇ, ਜੇਕਰ ਤੁਹਾਨੂੰ ਥੋੜ੍ਹੀ ਜਿਹੀ ਵੀ ਮੇਰੀ ਗੱਲ ਦੇ ਵਿੱਚ ਥੋੜ੍ਹਾ ਜਿਹਾ ਵੀ ਸੱਚ ਲੱਗਦਾ ਗਾ, ਤਾਂ ਪਲੀਜ਼ ਆਪਣੇ ਜਿਹੜੇ ਵਾਲਾਂ ਨੂੰ ਸਤਿਕਾਰ ਦਿਓ, ਆਪਣੇ ਵਾਲਾਂ ਨੂੰ ਚੁੱਲ੍ਹੇ ਦੇ ਵਿੱਚ ਲਾਓ, ਕਦੇ ਵੀ ਸੁੱਟੋ ਨਾ ਅਤੇ ਕਦੇ ਵੀ ਉਹਨਾਂ ਨੂੰ ਜਿਹੜਾ ਗਾ ਫੇਰੀ ਵਾਲਿਆਂ ਨੂੰ ਨਾ ਵੇਚੋ। ਖਾਸ ਕਰਕੇ ਖਾਸ ਕਰਕੇ ਮੈਂ ਇਹੀ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਵੀ ਮੈਂ ਭੈਣਾਂ ਨੂੰ ਦੱਸ ਸਕਾਂ ਵੀ ਭੈਣੋ, ਜਿਹੜਾ ਵੀ ਤੁਸੀਂ ਫੇਰੀ ਵਾਲਿਆਂ ਨੂੰ ਵਾਲ ਵੇਚਦੇ ਹੋ, ਇਹ ਬਹੁਤ ਗਲਤ ਹੈ, ਬਹੁਤ ਗਲਤ ਹੈ ਭੈਣੋ। ਇਹਨਾਂ ਆਪਣੇ ਸਿਰ ਦੇ ਵਾਲਾਂ ਨੂੰ ਸਤਿਕਾਰ ਦਿਓ ਅਤੇ ਆਪਣੀਆਂ ਗੁਰੂਆਂ ਨੂੰ ਹੈ ਜਿਹੜਾ ਗਾ ਸਿਰ ਮੁੱਖ ਰੱਖੋ ਹੈ ਨਾ। ਉਹਨਾਂ ਨੇ ਆਪਣੇ ਵਾਲਾਂ ਦੀ ਖਾਤਰ ਹੀ ਸਾਰਾ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ, ਸਿਰ ਕਟਾਏ ਨੇ, ਪਰ ਆਪਣੇ ਵਾਲ ਆ ਜਿਹੜੇ ਨਹੀਂ ਲੈਣ ਦਿੱਤੇ। ਅਤੇ ਉਹਨਾਂ ਦੇ ਕਾਰਨ ਹੀ ਜਿਹੜੀ ਅੱਜ ਆਪਾਂ ਦਸਤਾਰ ਸਜਾ ਰਹੇ ਹਾਂ। ਅੱਜ ਆਪਾਂ ਕਿਤੇ ਵੀ ਜਾਈਏ, ਸਿੱਖਾਂ ਦੀ ਬਹੁਤ ਜ਼ਿਆਦਾ ਰਿਸਪੈਕਟ ਹੁੰਦੀ ਹੈ ਜੀ। ਤੁਸੀਂ ਕਿਤੇ ਵੀ ਵਗ ਜਾਓ, ਤੁਹਾਡੀ ਜੇਕਰ ਦਸਤਾਰ ਬੰਨੀ ਹੋਵੇ।
ਤੁਸੀਂ ਕਿਤੇ ਵੀ ਗਏ ਹੋਗੇ, ਜੇਕਰ ਤੁਹਾਡੇ ਦਸਤਾਰ ਬੰਨ੍ਹੀ ਹੋਈ ਆ ਤਾਂ ਉਹ ਤੁਹਾਡਾ ਅੰਦਰਲਾ ਨਹੀਂ ਦੇਖਣਗੇ, ਤੁਸੀਂ ਅੰਦਰੋਂ ਕਿਹੋ ਜਿਹੇ ਹੋ। ਤੁਹਾਡੀ ਦਸਤਾਰ ਦੇਖ ਕੇ ਤੁਹਾਨੂੰ ਜਿਹੜਾ ਗਾ ਬਹੁਤ ਮਾਣ ਸਤਿਕਾਰ ਮਿਲੂਗਾ ਅਤੇ ਇਹ ਮਾਣ ਸਤਿਕਾਰ ਆਪਾਂ ਨੂੰ ਸਿਰਫ ਗੁਰੂਆਂ ਦੇ ਵਜ੍ਹਾ ਤੋਂ ਹੀ ਮਿਲਿਆ ਜੀ। ਜੇਕਰ ਗੁਰੂਆਂ ਨੇ ਹੈ ਨਾ ਆਪਣੇ ਲਈ ਕੁਰਬਾਨੀਆਂ ਕੀਤੀਆਂ ਨੇ, ਆਪਣੇ ਲਈ ਜਿਹੜਾ ਗਾ ਆਪਣੀਆਂ ਜਾਨਾਂ ਵਾਰੀਆਂ ਨੇ, ਆਪਣੇ ਸਿਰ ਲਹਾਏ ਨੇ, ਤਾਂ ਜਿਹੜਾ ਗਾ ਆਪਾਂ ਨੂੰ ਅੱਜ ਦਸਤਾਰ ਦਾ ਸਤਿਕਾਰ ਮਿਲ ਰਿਹਾ ਗਾ। ਬਾਕੀ ਇਸੇ ਦੇ ਨਾਲ ਜਿਹੜਾ ਗਾ ਇੱਕ ਜੈਕਾਰਾ ਜ਼ਰੂਰ ਲਾਓ ਜੀ। ਸਾਰੇ ਜਾਣੇ ਜੋ ਵੀ ਵੀਡੀਓ ਦੇਖ ਰਹੇ ਆ, ਨਾਲ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਜੇਕਰ ਵੀਡੀਓ ਦੇ ਵਿੱਚ ਕੁਝ ਗਲਤ ਕਿਹਾ ਹੋਵੇ, ਕਿਸੇ ਭੈਣ ਭਰਾ ਦਾ ਦਿਲ ਦੁਖਿਆ ਹੋਵੇ, ਤਾਂ ਤਹਿ ਦਿਲੋਂ ਤੇ ਆਪਾਂ ਮਾਫੀ ਮੰਗਦੇ ਹਾਂ ਜੀ, ਤੇ ਆਪਾਂ ਨੂੰ ਜਿਹੜਾ ਗਾ ਮਾਫ ਕਰ ਦਿੱਤਾ ਜਾਵੇ। ਤੇ ਬਾਕੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਪਿੰਡਾਂ ਵਾਲੀਆਂ ਜਿਹੜੀਆਂ ਭੈਣਾਂ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ। ਧੰਨਵਾਦ ਜੀ।